ਬਿਮਾਰ ਨੇ।
ਅੱਛਾ।
ਜਦੋਂ ਤੋਂ ਮਾਵਾਂ ਨੇ ਵਿਖਾਵੇ ਦੇ ਨਾਲ ਬਿਨਾਂ ਗੱਲ ਤੋਂ ਫੋਕੀ ਚੌਧਰ ਚ ਸਿਲੇਬਸ ਨਹੀਂ ਪਤਾ ਹੁੰਦਾ, ਪੜ੍ਹਾਉਣ ਦੀ ਕੀ ਜ਼ਰੂਰਤ ਹੈ ਨਹੀਂ ਪਤਾ ਹੁੰਦਾ, ਚੱਕ ਕੇ ਬੱਚਿਆਂ ਨੂੰ ਢਾਈ ਸਾਲ ਦਿਆਂ ਨੂੰ ਜਦੋਂ ਵੈਨ 'ਚ ਚੜ੍ਹਾ ਆਉਂਦੇ ਨੇ, ਉਦੋਂ ਤੋਂ ਸਾਡੀ ਬੋਲੀ ਮਰ ਗਈ, ਸਾਡੀ ਸਿੱਖਿਆ ਮਰ ਗਈ। ਜਦੋਂ ਸਿੱਖਿਆ ਮਰ ਜਾਂਦੀ ਹੈ, ਉਦੋਂ ਸਾਡਾ ਖਿੱਤਾ ਮਰ ਜਾਂਦਾ ਹੈ। ਜਦੋਂ ਖਿੱਤਾ ਮਰ ਜਾਂਦਾ ਹੈ, ਉਦੋਂ ਫਸਲਾਂ ਮਰ ਜਾਂਦੀਆਂ। ਜਦੋਂ ਫਸਲਾਂ ਮਰ ਜਾਂਦੀਆਂ, ਲੋਕ ਬਿਮਾਰ ਹੋ ਜਾਂਦੇ ਨੇ।
ਪਰ ਜਟਾਣਾ ਸਾਹਿਬ, ਗੱਲ ਤਾਂ ਇਹ ਹੈ ਨਾ, ਸਵਾਲਾਂ ਦਾ ਸਵਾਲ ਤਾਂ ਇਹ ਹੈ ਕਿ ਇਹ ਸਾਰਾ ਕੁਝ ਵਾਪਰਿਆ ਕਿਉਂ ਤੇ ਕਿਵੇਂ? ਮਤਲਬ ਇਹ ਕੋਈ ਇੱਕ ਦਿਨ ਚ ਤਾਂ ਵਾਪਰਿਆ ਨਹੀਂ, ਜਾਂ ਕਹਿ ਦਈਏ ਵੀ ਦੂਜੀ ਦੁਨੀਆ ਤੋਂ ਲੋਕਾਂ ਨੇ ਆ ਕੇ ਇੱਥੇ ਪਰੋਸਤਾ ਹੋਵੇ। ਇਹ ਕਿਸੇ ਨੇ ਤਾਂ ਪਰੋਸਿਆ ਹੀ ਹੋਊ ਨਾ ਸਾਡੇ ਲੋਕਾਂ 'ਚ।
ਇਹ ਜਦੋਂ ਕਿਸਾਨ ਨੇ ਖੇਤੀਬਾੜੀ ਦੇ ਸੰਦ ਆਏ
ਜੀ।
ਉੱਨੀ ਸੌ ਪਚੱਤਰ ਛਿਹੱਤਰ ਦੇ ਵਿੱਚ, ਸੁਸਾਇਟੀਆਂ ਦੇ ਉੱਪਰ ਢੋਲੀਆਂ ਦਿੱਤੀਆਂ ਜਾਂਦੀਆਂ ਸੀ ਸਪਰੇਅ ਕਰਨ ਵਾਸਤੇ, ਪਿੱਤਲ ਦੀਆਂ ਢੋਲੀਆਂ, ਤੇ ਕਦੇ-ਕਦੇ ਖੰਡ ਦੇ ਨਾਲ ਯੂਰੀਆ ਦਿੱਤੀ ਜਾਂਦੀ, ਜਿਹਦੇ ਵਾਸਤੇ ਹੁਣ ਧਰਨੇ ਰੈਲੀਆਂ ਲਾਉਣੇ ਪੈਂਦੇ ਨੇ।
ਹੂੰ ਹੂੰ ਜੀ।
ਉਦੋਂ ਅਸੀਂ ਬੜੇ ਚਾਅ ਨਾਲ ਇਹ ਚੀਜ਼ਾਂ ਬਿਨਾਂ ਜ਼ਰੂਰਤ ਤੋਂ ਵਰਤਦੇ ਰਹੇ ਹਾਂ। ਸਾਡੀ ਧਰਤੀ ਨੇ ਕਦੇ ਨਹੀਂ ਮੰਗੀਆਂ ਸੀ, ਨਾ ਹੀ ਹੁਣ ਮੰਗਦੀ ਹੈ, ਹੁਣ ਵੀ ਨਹੀਂ ਮੰਗਦੀ ਧਰਤੀ।
ਹੂੰ
ਕਿਉਂ? ਜਿਹੜਾ ਤੁਹਾਡੇ ਖੇਤਾਂ 'ਚ ਤੁਹਾਨੂੰ ਵਹਿਮ ਹੈ ਵੀ ਖਾਦ ਬਿਨਾਂ ਜਾਂ ਕੀਟਨਾਸ਼ਕ ਬਿਨਾਂ ਕੁਝ ਹੁੰਦਾ ਨਹੀਂ, ਤਾਂ ਕਿਸੇ ਵਿਹਲੀ ਪਈ ਪਈ ਕਿਸੇ ਲੜਾਈ ਝਗੜੇ ਵਾਲਾ ਖੇਤ ਕਿਸੇ ਦਾ ਨਿਗਾਹ ਮਾਰ ਕੇ ਦੇਖਿਓ, ਸਾਰਾ ਕੁਝ ਹੀ ਹੋ ਜਾਂਦਾ ਉੱਥੇ। ਸਾਨੂੰ ਬਿਨਾਂ ਗੱਲ ਤੋਂ ਪੜ੍ਹੇ ਲਿਖੇ ਬੰਦਿਆਂ ਨੂੰ ਮੂਰਖ ਬਣਾ ਕੇ ਇੱਧਰ ਤੋਰਿਆ ਗਿਆ, ਅਸੀਂ ਮੰਨਦੇ ਤੁਰੇ ਗਏ। ਅਸੀਂ ਵਿਖਾਵੇ 'ਚ ਪੰਜਾਬ ਦੇ ਲੋਕ ਲਾਈ ਲੱਗ ਹਨ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹੂੰ
ਕਿਉਂ? ਕਿਉਂਕਿ ਜਿਨ੍ਹਾਂ ਨੂੰ ਕੱਢਣ ਵਾਸਤੇ ਪੰਜਾਬ ਦੇ ਭਗਤ ਸਿੰਘ ਵਰਗੇ, ਸ਼ਹੀਦ ਊਧਮ ਸਿੰਘ ਵਰਗੇ ਸੰਘਰਸ਼ ਕਰਦੇ ਰਹੇ, ਪੰਜਾਬੀ ਹੁਣ ਉੱਥੇ ਜਾ ਜਾ ਫਸੀ ਜਾਂਦੇ ਨੇ। ਹੁਣ ਮਾੜੀ ਸਥਿਤੀ ਫੇਰ ਬਣ ਗਈ। ਇਹ ਪੰਜਾਬੀਆਂ ਨੇ ਲਾਈ ਲੱਗਪਣੇ 'ਚ ਕੀਤਾ। ਲਾਈ ਲੱਗਪਣਾ ਕੀ ਸੀ ਪੰਜਾਬੀਆਂ ਦਾ? ਉਹਨਾਂ ਨੂੰ ਲੱਗਿਆ ਵੀ ਸਾਡੀਆਂ ਆਮਦਨਾਂ ਵੱਧ ਜਾਣਗੀਆਂ, ਅਸੀਂ ਸੌਖੇ ਹੋ ਜਾਵਾਂਗੇ।
ਹੂੰ
ਸੌਖੇ ਹੁੰਦੇ ਹੁੰਦੇ ਵਿਹਲੇ ਹੋ ਗਏ।
ਹੂੰ
ਅੱਜ ਹੁਣ ਜਿਹੜੀਆਂ ਪੱਗ ਡੰਡੀਆਂ ਆਪਣਾ ਵਿਸ਼ਾ ਹੈ, ਪਿੰਡਾਂ ਦੇ ਵਿੱਚ ਕੋਈ ਪੱਗ ਡੰਡੀ ਨਹੀਂ ਤੇ ਕੋਈ ਅਰਲਾ ਕੋਟ ਨਹੀਂ।
ਹੂੰ ਨਹੀਂ ਹੈ। ਹੂੰ
ਜੇ ਕਿਸੇ ਤੋਂ ਪੁੱਛ ਲਓ, ਕੋਈ ਅਰਲਾ ਕੋਟ ਨਹੀਂ।
ਹੂੰ
ਅਰਲਾ ਕੋਟ ਸੀ, ਦੋ ਟੰਬੇ ਗੱਡ ਕੇ ਉੱਤੇ ਟੇਢਾ ਟੰਬਾ ਧਰਿਆ ਜਾਂਦਾ ਸੀ, ਜਿਹੜਾ ਆਵਾਰਾ ਪਸ਼ੂਆਂ ਨੂੰ ਅੰਦਰ ਨਹੀਂ ਜਾਣ ਦਿੰਦਾ ਸੀ ਤੇ ਜਿਹੜੇ ਖੇਤੀ ਕਰਦੇ ਹੁੰਦਾ ਸੀ ਉਹਨਾਂ ਨੂੰ ਸ਼ਾਮ ਤੋਂ ਪਹਿਲਾਂ ਘਰੇ ਨਹੀਂ ਆਉਣ ਦਿੰਦਾ ਸੀ।
ਜੀ।
ਤੇ ਹੁਣ ਖੇਤਾਂ ਦੇ ਵਿੱਚ ਬੰਦਾ ਹੀ ਨਹੀਂ ਮਿਲਦਾ ਕੋਈ। ਮੇਰੇ ਯਾਦ ਹੈ ਇੱਕ ਗੱਲ, ਅਸੀਂ ਖੇਤ ਗਏ, ਅਸੀਂ ਗੰਨਾ ਬੀਜਦੇ ਹਾਂ, ਸਾਰਾ ਦਿਨ ਮੈਂ ਵੀ ਕੰਮ ਕਰਦਾ, ਅੱਜ ਵੀ ਮੈਂ ਸੱਤ ਘੰਟੇ ਕੰਮ ਕਰਕੇ ਆਇਆ।
ਹੂੰ
ਤੁਹਾਨੂੰ ਲੱਗਦਾ ਉਹ ਪੈਂਟ ਜਿਹੀ ਪਾਈ ਬੈਠਾ ਮੈਂ ਗੱਪ ਮਾਰੀ ਜਾਂਦਾ, ਮੈਂ ਸੱਤ ਘੰਟੇ ਕੰਮ ਕਰਕੇ ਆਇਆ। ਤੋਂ ਪਹਿਲਾਂ ਪੰਜ ਵਜੇ ਦਾ ਲੱਗਿਆ ਸੀ। ਤੇ ਉਹ ਮੈਨੂੰ ਕਹਿੰਦਾ ਚਾਹ ਬਚ ਗਈ, ਮੇਰਾ ਵਰਕਰ ਕਹਿੰਦਾ। ਮੈਂ ਕਿਹਾ ਭਾਈ ਰੱਖ ਦੇ। ਕਹਿੰਦਾ ਜੀ ਕਿਸੇ ਨੂੰ ਗੁਆਂਢੀ ਗੁਆਂਢੀ ਨੂੰ ਪਿਆ ਦਿੰਦੇ ਆ। ਮੈਂ ਕਿਹਾ ਟਾਹਲੀ ਆਪਣੀ ਚੜ੍ਹ ਜਾ ਤੇ ਦੇਖ ਕਿੱਥੇ ਕੋਈ ਦੀਂਹਦਾ। ਕਹਿੰਦਾ ਨਾ ਜੀ। ਮੈਂ ਕਿਹਾ ਫੇਰ ਤੁਸੀਂ ਹੈਰਾਨ ਹੋਵੋਗੇ, ਖੇਤਾਂ ਦੀਆਂ ਪਹੀਆਂ ਦੇ ਉੱਪਰ ਜਿਹੜੀਆਂ ਬੈਟਰੀ ਵਾਲੀਆਂ ਸਕੂਟਰੀਆਂ, ਇਹਨਾਂ ਦਾ ਜਾਮ ਲੱਗ ਜਾਂਦਾ ਕਦੇ ਕਦੇ।
ਖੇਤ ਤੋਂ ਪਤਾ ਨਹੀਂ ਕੀ ਡਰ ਲੱਗਦਾ, ਮੁੰਡੇ ਢੋਲੀਆਂ ਘਰੋਂ ਹੀ ਭਰ ਕੇ ਮੋਢਿਆਂ ਤੇ ਲਾ ਲੈਂਦੇ ਨੇ ਕੀਟਨਾਸ਼ਕ ਦੀਆਂ ਤੇ ਦਸ ਮਿੰਟਾਂ ਬਾਅਦ ਘਰੇ ਆ ਵੜਦੇ ਨੇ, ਨਾਲੇ ਘਰੇ ਬੋਲਦੇ ਨਹੀਂ ਕਿਸੇ ਨਾਲ।
ਪਰ ਜਟਾਣਾ ਸਾਹਿਬ, ਉਹ ਤੁਹਾਡੀ ਗੱਲ ਬਿਲਕੁਲ ਸਹੀ ਹੈ। ਅੱਗੇ ਨਾ ਇੱਕ ਜੇ ਔਰਤਾਂ ਝੋਲੇ ਤੇ ਵੀ ਬੂਟੀ ਆਪਣਾ ਉਹ ਕੱਢਦੀਆਂ ਤਾਂ ਕਿਉਂਕਿ ਕਿਸਾਨ ਦਾ ਮਤਲਬ ਖੇਤ ਨਾਲ ਮੋਹ ਹੁੰਦਾ ਸੀ, ਉਹ ਮੋਹ ਜੋ ਮਤਲਬ ਸੱਭਿਆਚਾਰ ਉਹ ਵੀ ਪੈਦਾ ਹੁੰਦਾ।
ਉਹ ਬਿਲਕੁਲ।
ਤੇ ਅੱਗੇ ਤਾਂ ਇਹ ਵੀ ਕਹਿੰਦੀਆਂ ਸੀ ਬੁੜੀਆਂ, ਕੱਲਾ ਨਾ ਜਾਈ ਖੇਤ ਵੇ ਕਿੱਕਰ ਚ ਕਾਟੋ ਰਹਿੰਦੀ।
ਕਿੱਕਰ ਦਾ, ਬਿਲਕੁਲ। ਉਹ ਮੋ ਤੇ ਕਾਟੋਆਂ ਵੀ ਗਈਆਂ, ਕਾਟੋਆਂ ਹੈਗੀਆਂ ਨੇ, ਕਿਤੇ ਕਿਤੇ ਹੈਗੀਆਂ ਨੇ, ਗੱਲ ਕਰ ਮੋਹ ਪਿਆਰ ਨਹੀਂ ਰਿਹਾ।
ਤੇ ਹੁਣ ਉਹ ਕਿੱਕਰਾਂ ਵੀ ਗਈਆਂ ਕਾਟੋਆਂ ਵੀ ਗਈਆਂ। ਹੂੰ
ਉਹ ਬਹਾਨਾ ਸੀ ਇੱਕ ਆਪਦੇ ਪਤੀ ਦਾ ਪ੍ਰਸ਼ਾਦਾ ਪਾਣੀ ਲੈ ਕੇ ਜਾਣ ਦਾ ਤੇ ਪਰੰਤੂ ਹੁਣ ਜਿਹੜੀਆਂ ਪਗਡੰਡੀਆਂ ਖੇਤਾਂ ਨੂੰ ਜਾਂਦੀਆਂ ਸੀ, ਉਹ ਕੋਰਟਾਂ ਕਚਹਿਰੀਆਂ ਨੂੰ ਜਾਣ ਲੱਗ ਗਈ।
ਜੀ। ਉਹ ਜਿਹੜਾ ਦੁਪਹਿਰੇ ਖਾਣਾ ਲੈ ਕੇ ਜਾਂਦੀ ਸੀ ਨਾ, ਤੇ ਉਹ ਮਤਲਬ ਚੌਂਕੜੀ ਮਾਰ ਕੇ ਖਾਣ ਦਾ ਖਾਣਾ ਇੱਕ ਆਨੰਦ ਹੁੰਦਾ ਸੀ।
ਬਿਲਕੁਲ।
ਹਾਂ।
ਉਹ ਭੋਜਨ ਸੀ ਜਿਹੜਾ ਉਹ ਬਿਮਾਰ ਨਹੀਂ ਕਰਦਾ ਸੀ ਕਿਸੇ ਨੂੰ। ਕਿਉਂ? ਕਿਉਂਕਿ ਉਹਦੇ ਵਿੱਚ ਚਟਣੀ ਤੇ ਅਚਾਰ ਸ਼ਾਮਲ ਹੁੰਦਾ ਸੀ, ਤੇ ਚਟਣੀ ਤੇ ਅਚਾਰ ਨਾਲ ਜੇ ਦਿਨੇ ਭੋਜਨ ਕੀਤਾ ਜਾਂਦਾ, ਜਿੰਨਾ ਮਰਜ਼ੀ ਕੰਮ ਕਰ ਲਓ, ਬੈਠ ਕੇ ਦਾਤੀ ਨਾਲ ਕੋਈ ਕੱਖ ਵੱਢ ਲਓ, ਕੋਈ ਸਮੱਸਿਆ ਨਹੀਂ ਆਉਂਦੀ।
ਹਾਂਜੀ, ਬਿਲਕੁਲ। ਹਾਂ,
ਪਰੰਤੂ ਹੁਣ ਕੰਮ ਹੀ ਨਹੀਂ ਕਰਨਾ, ਇਸ ਕਰਕੇ ਸਲਾਦ ਤੇ ਚਟਪਟੀਆਂ ਚੀਜ਼ਾਂ ਦੁਪਹਿਰੇ ਖਾਧੀਆਂ ਜਾਂਦੀਆਂ ਨੇ।
ਬਿਲਕੁਲ। ਹੂੰ
ਤੇ ਘਰਾਂ ਦੇ ਵਿੱਚ ਹੁਣ ਮੰਜੇ ਟੇਢੇ ਕਰਕੇ ਰੋਟੀ ਨਹੀਂ ਬਣਦੀ ਰਿਸ਼ਤੇਦਾਰਾਂ ਨੂੰ। ਬੱਚਿਆਂ ਨੂੰ ਕਹਿ ਦਿੰਦੇ ਨੇ ਵੀ ਆਹ ਚੱਕ ਵੀਹ ਰੁਪਏ, ਦੋ ਸਮੋਸੇ ਆਪਦੇ ਲਈ ਤੇ ਚਾਰ ਸਾਡੇ ਲਿਆ ਦੇ।
ਬਿਲਕੁਲ ਬਿਲਕੁਲ। ਹੂੰ
ਇਸ ਤਰ੍ਹਾਂ ਦੀਆਂ ਸਥਿਤੀਆਂ ਬਣ ਗਈਆਂ। ਇਹ 'ਚ ਦੋਸ਼ੀ ਪੰਜਾਬ ਖੁਦ ਹੈ, ਕਿਸੇ ਦਾ ਕੋਈ ਪਲਾਨ ਨਹੀਂ ਹੈ, ਕਿਸੇ ਦੀ ਤਾਕਤ ਨਹੀਂ।
ਹੂੰ
ਕਦੇ ਅਸੀਂ ਪਤਾ ਨਹੀਂ ਕੀਤਾ। ਭਾਰਤ ਮਾਲਾ ਹੈ, ਸੜਕਾਂ ਨਿਕਲ ਰਹੀਆਂ ਨੇ ਤੁਹਾਡੇ ਬਠਿੰਡੇ ਕੋਲ ਦੀ ਵੀ ਬੜੀ ਅਸੀਂ ਤਾਰੀਫ ਕਰਦੇ ਹਾਂ।
ਹੂੰ
ਗੱਲ ਕਰ ਕਿਸੇ ਪੜ੍ਹੇ ਲਿਖੇ ਨੇ ਨਹੀਂ ਦੱਸਿਆ ਵੀ ਤੁਹਾਡਾ ਸਕੂਟਰ ਤੇ ਤੁਹਾਡਾ ਟਰੈਕਟਰ ਇਹਦੇ ਉੱਪਰ ਨਹੀਂ ਚੜ੍ਹ ਸਕੇਗਾ।
ਹਾਂ, ਬਿਲਕੁਲ। ਇਹ
ਕਿਸੇ ਨੇ ਨਹੀਂ ਦੱਸਿਆ ਵੀ ਸੋਥੋਂ ਲਾਹੌਰ ਥੋੜੀ ਦੂਰ ਹੈ, ਇੱਧਰ ਨੂੰ ਵਪਾਰ ਕਰ ਸਕਦੇ ਹੋ, ਪਰੰਤੂ ਤੁਹਾਡਾ ਸਮਾਨ ਜਿਹੜਾ ਜਾਊਗਾ ਉਹ ਗੁਜਰਾਤ ਵਾਲੇ ਪਾਸੇ ਦੀ ਜਾਊਗਾ, ਕਿਸੇ ਨੇ ਨਹੀਂ ਦੱਸਿਆ।
ਹੂੰ
ਇਹੀ ਪੜ੍ਹੇ ਲਿਖਿਆਂ ਨੂੰ ਮੇਰਾ ਉਲਾਂਭਾ ਹੈ ਵੀ ਤੁਸੀਂ ਦੱਸਣਾ ਸੀ, ਨਹੀਂ ਲਿਬੜਨਾ ਸੀ ਨਾ ਲਿਬੜਦੇ। ਗੱਲ ਕਰ ਆਪਦੇ ਜਿਹੜੇ ਖੇਤੀ ਨਾਲ ਜੁੜੇ ਹੋਏ ਸੀ, ਜਿਹੜਾ ਭੋਜਨ ਹੁਣ ਤੁਸੀਂ ਲੱਭਦੇ ਫਿਰਦੇ ਹੋ, ਅੱਜ ਇਹ ਸਥਿਤੀ ਬਣ ਗਈ, ਪਿੰਡਾਂ ਦੇ ਲੋਕ ਸ਼ਹਿਰੀ ਭੋਜਨ ਖਾਂਦੇ ਨੇ ਤੇ ਸ਼ਹਿਰਾਂ ਵਾਲੇ ਪਿੰਡਾਂ ਵਾਲਾ ਭੋਜਨ ਪਸੰਦ ਕਰਨ ਲੱਗ ਗਏ।
ਬਿਲਕੁਲ।
ਤੌੜੀ ਵਾਲਾ ਦੁੱਧ ਉਹਨਾਂ ਨੂੰ, ਰਿੜਕਣੇ ਵਾਲੀ ਲੱਸੀ ਉਹਨਾਂ ਨੂੰ ਹੁਣ ਰਹਿ ਰਹਿ ਯਾਦ ਆਉਂਦੀਆਂ ਨੇ।
ਹੂੰ
ਮੈਂ ਤੁਹਾਡੇ ਸਾਰੀਆਂ ਸਟਾਲਾਂ ਦੇਖ ਕੇ ਆਇਆ ਤੇ ਹਾਂ, ਉੱਥੇ ਜਿਹੜਾ ਜਿਵੇਂ ਲਿਖਿਆ ਗੁੜ ਦੀ ਚਾਹ ਤੇ ਪਕੌੜੇ ਲਿਖਿਆ ਹੋਇਆ, ਜੇ ਪਤੌੜ ਲਿਖਿਆ ਹੁੰਦਾ ਇਦੋਂ ਵੀ ਸੋਹਣਾ ਲੱਗਦਾ।
ਲਾਈਨਾਂ ਨਹੀਂ ਟੁੱਟਦੀਆਂ।
ਤੇ ਪਤੌੜ ਖਾਣ ਵਾਲੇ, ਗੁੜ ਦੀ ਚਾਹ ਪੀਣ ਵਾਲੇ ਬਹੁਤੇ ਸ਼ਹਿਰੀ ਨੇ।
ਹਾਂ ਜੀ, ਬਿਲਕੁਲ
ਜੇ ਸ਼ਹਿਰੀ ਬਦਲ ਸਕਦੇ ਨੇ ਤਾਂ ਉਹਨਾਂ ਦਾ ਫਰਜ਼ ਬਣਦਾ ਕਿਸਾਨ ਕਿਸਾਨਾਂ ਨੂੰ ਪ੍ਰਮੋਟ ਵੀ ਕਰੋ।
ਬਿਲਕੁਲ।
ਕਿਉਂ? ਜੇ ਤੁਸੀਂ ਕਿਸੇ ਵੀ ਮਾਲ ਤੇ ਜਿਹਦੇ ਕਿਸਾਨ ਆਗੂ ਨਾਅਰੇ ਲਾਉਂਦੇ ਨੇ, ਉਹਦੇ ਵਿੱਚ ਚੀਜ਼ਾਂ ਦੇਖਿਓ, ਕੱਲਾ ਤੁਹਾਡੇ ਖੇਤ ਦੇ ਵਿੱਚ ਨਮਕ ਤੇ ਚਾਹ ਪੱਤੀ ਨਹੀਂ ਹੁੰਦੀ, ਬਾਕੀ ਸਾਰਾ ਤੁਹਾਡਾ ਸਮਾਨ ਹੁੰਦਾ ਹੈ।
ਹੂੰ।
ਜੇ ਕੋਈ ਤੁਹਾਡੇ ਆਟੇ ਨੂੰ ਰੰਗ ਰੋਗਨ ਕਰਕੇ ਥੈਲੀ ਦੇ ਵਿੱਚ ਪੈਕ ਕਰਕੇ ਆਸ਼ੀਰਵਾਦ ਬਣਾ ਸਕਦਾ ਹੈ, ਤਾਂ ਤੁਹਾਡੇ ਪਿੰਡ ਦੇ ਵਿੱਚ ਆਸ਼ੀਰਵਾਦ ਆਟਾ ਕਿਉਂ ਨਹੀਂ ਪੈਦਾ ਹੁੰਦਾ?
ਬਿਲਕੁਲ, ਸੋਚਣ ਵਾਲੀ ਗੱਲ ਹੈ।
ਬਿਲਕੁਲ, ਇਹ ਸਾਡੇ ਪੜ੍ਹੇ ਲਿਖਿਆਂ ਨੇ ਨਹੀਂ ਦੱਸਿਆ। ਅਸੀਂ ਖਾਰ ਖਾਂਦੇ ਹਾਂ ਆਪਦੇ ਭਾਈਆਂ ਨਾਲ, ਬਗਾਨਿਆਂ ਨਾਲ ਸਾਡੀਆਂ ਲਿਹਾਜ਼ਾਂ ਤੇ ਯਾਰੀਆਂ ਨੇ।
ਹੂੰ। ਹੂੰ।
ਅਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਹਾਂ, ਤਾਂ ਹੀ ਸਾਡੇ ਮੋਰੇ ਤੇ ਸਾਡੇ ਜਿਹੜੇ ਪਿੰਡਾਂ ਦੀਆਂ ਗਲੀਆਂ ਸੀ ਉਹ ਬੰਦ ਹੋ ਗਈਆਂ।
ਪਰ ਇਹੀ ਤਾਂ ਗੱਲ ਹੈ ਨਾ ਜੀ, ਜਿਵੇਂ ਆਪਾਂ ਅ, ਪੰਜਾਹ ਸਾਲ ਦੇ ਅ, ਪਿਛੋਕੜ ਦੀ ਗੱਲ ਕਰਦੇ ਆ, ਸਾਡੇ ਤਾਂ ਬਜ਼ੁਰਗ ਇਕੱਠੇ ਰਹਿੰਦੇ ਸੀ, ਇਕੱਠੇ ਖੇਤੀ ਕਰਦੇ ਸੀ, ਬੀੜੀ ਵੀ ਕਰਦੇ ਸੀ, ਪਰ ਇੱਕ ਅੱਜ ਵਕਤ ਆ ਗਿਆ, ਉਹ ਇਹ ਕਹਾਵਤ ਕਦੋਂ ਕਦੋਂ ਲਾਗੂ ਹੋ ਗਈ ਕਿ ਬੀੜੀ ਸੀੜੀ ਸੀਰ ਸਿਆਪਾ?
ਬਿਲਕੁਲ, ਇਹ ਜਦੋਂ ਤੋਂ ਆਰਾਮ ਪ੍ਰਸਤ ਹੋਇਆ, ਜਦੋਂ ਤੋਂ ਬੰਦੇ ਨੇ ਕਿਰਤ ਕਰਨਾ ਭੁੱਲ ਗਿਆ, ਛੱਡ ਗਿਆ, ਜਾਂ ਉਹਨੂੰ ਮੁੜਕੇ ਦੇ ਵਿੱਚੋਂ ਮੁਸ਼ਕ ਆਉਣ ਲੱਗੀ, ਜਾਂ ਉਹਨੂੰ ਵਹਿਮ ਹੋ ਗਿਆ ਵੀ ਜਿਹੜਾ ਮੁੜਕਾ ਹੈ ਇਹ ਬਿਮਾਰੀ ਦਿੰਦਾ ਹੈ।
ਹਾਂ, ਹੂੰ।
ਬਿਮਾਰੀ ਨਹੀਂ ਦਿੰਦਾ, ਬਿਮਾਰੀ ਕੱਢਦਾ ਹੈ।
ਹੂੰ।
ਤੁਹਾਡੀ ਜਿਹੜੀ ਬਿਮਾਰੀ ਹਸਪਤਾਲ ਜਾ ਕੇ ਨਿਕਲਦੀ ਹੁੰਦੀ ਹੈ, ਉਹ ਤੁਹਾਡੀ ਪਸੀਨੇ ਨਾਲ ਬਨੈਣ ਦੇ ਵਿੱਚ ਹੀ ਨਿਕਲ ਜਾਂਦੀ ਹੈ।
ਬਿਲਕੁਲ, ਡੀਟੌਕਸ ਹੋ ਜਾਂਦਾ ਸਰੀਰ।
ਬਿਲਕੁਲ।
ਹੂੰ।
ਉਹ ਸਾਨੂੰ ਕਿਸੇ ਨੇ ਦੱਸਿਆ ਨਹੀਂ, ਇਸੇ ਕਰਕੇ ਅਸੀਂ ਬਿਮਾਰੀ ਵੱਲ ਵਧੇ ਹਾਂ।
ਹੂੰ।
ਪੰਜਾਬ ਦੇ ਵਿੱਚ ਜਿਹੜੀਆਂ ਸਾਡੀਆਂ ਭੈਣਾਂ ਨੇ, ਜਿਨ੍ਹਾਂ ਨੂੰ ਕੋਈ ਸਮੱਸਿਆ ਨਹੀਂ ਆਉਂਦੀ ਸੀ, ਜਦੋਂ ਸਾਡੇ ਚੱਕੀ ਚੱਲਦੀ ਸੀ, ਜਦੋਂ ਸਾਡੇ ਕੁਤਰੇ ਵਾਲੀ ਮਸ਼ੀਨ ਚੱਲਦੀ ਸੀ, ਤੇ ਹੁਣ ਸਾਡੀ ਜਿਹੜੀ ਮਸ਼ੀਨ ਆ ਉਹ ਵੀ ਬੰਦ ਕਰ ਦਿੱਤੀ ਗਈ, ਕਿਉਂਕਿ ਅਸੀਂ ਅਚਾਰ ਪਾਉਣਾ ਸ਼ੁਰੂ ਕਰਤਾ। ਕਹਿੰਦੇ ਮੱਝਾਂ ਬੜਾ ਵਧੀਆ ਅਚਾਰ ਖਾਂਦੀਆਂ ਨੇ। ਗੱਲ ਕਰੋ ਉਹਨਾਂ ਨੂੰ ਕਿਉਂ ਕਦੇ ਵੀ ਮੱਝਾਂ ਦੇ ਮੂਹਰੇ ਇੱਕ ਕੱਖ ਕੁਤਰ ਕੇ ਸਿੱਟ ਦਿਓ ਤੇ ਸੰਗਲ ਲਾ ਦਿਓ, ਦੇਖ ਲਿਓ ਕਿਹੜਾ ਖਾਂਦੀਆਂ। ਜਦੋਂ ਬੰਨ ਕੇ ਖੁਲਣੀ ਤੇ ਨੂੜਤੀ, ਕੈਦੀ ਕਰਤੀ, ਤਾਂ ਉਹਨੂੰ ਤਾਂ ਭੁੱਖੇ ਨੂੰ ਤਾਂ ਖਾਣਾ ਹੀ ਪਊ। ਗਾਈਆਂ ਸਾਡੀਆਂ ਲਿਫਾਫੇ ਖਾਂਦੀਆਂ ਨੇ, ਤਾਂ ਫਿਰ ਮੱਝਾਂ ਮੱਕੀ ਕਿਉਂ ਨਹੀਂ ਖਾਣਗੀਆਂ?
ਬਿਲਕੁਲ। ਜਟਾਣਾ ਸਾਹਿਬ, ਇੱਕ ਨਾ ਅੱਗੇ ਇਹ ਇਹ ਵੀ ਹੁੰਦਾ ਸੀ ਪਿੰਡਾਂ ਦੇ ਵਿੱਚ, ਜੇ ਮਾਂ ਪੁੱਤ ਨੂੰ ਆਵਾਜ਼ ਮਾਰਦੀ ਸੀ ਤਾਂ ਇਹ ਕਹਿੰਦੀ ਸੀ, ਜਾ ਪੁੱਤ ਟਾਹਲੀ ਵਾਲੇ ਖੇਤ ਜਾਇਆ ਜਾਂ ਕਿੱਕਰ ਵਾਲੇ ਖੇਤ ਜਾਇਆ ਜਾਏ ਹੈ। ਤਾਂ ਉਹ ਜਿਹੜੇ ਨਾਂ ਸੀ, ਜਿਹੜੇ ਸਾਡੇ ਵਿਰਾਸਤੀ ਨਾਂ ਸੀ, ਕਿੱਕਰ ਵਾਲਾ ਖੇਤ, ਟਾਹਲੀ ਵਾਲਾ ਖੇਤ, ਉਹ ਵੀ ਸਾਡੇ ਮਨਾਂ ਚੋਂ ਮਨਫੀ ਕਿਵੇਂ ਹੋ ਗਏ? ਇਹ ਸਾਰਾ ਕੁਝ ਸਾਰਾ ਮਤਲਬ ਅਸੀਂ ਗੁਆ ਕਿਵੇਂ ਲਿਆ ਸਾਰਾ ਕੁਛ?
ਸਾਨੂੰ ਘਰਾਂ ਦੇ ਵਿੱਚ ਟਾਹਲੀਆਂ, ਨਿੰਮਾਂ, ਕਿੱਕਰਾਂ ਦੇ ਪੱਤੇ ਤੰਗ ਕਰਨ ਲੱਗ ਗਏ, ਕਿਉਂਕਿ ਸਾਡੇ ਟਾਈਲਾਂ ਲੱਗ ਗਏ।
ਜੀ।
ਖੇਤਾਂ ਦੇ ਵਿੱਚ ਸਾਡੀ ਜੀਰੀ ਹੈ ਜਿਹੜੀ, ਉਹਨੇ ਸਾਡਾ ਸਾਰਾ ਕੁਝ ਲੁੱਟ ਲਿਆ, ਪਤਾ ਹੀ ਨਹੀਂ ਲੱਗਿਆ।
ਲੇਜ਼ਰ ਕਰਾਹੇ ਦਾ ਵੀ ਰੋਲ।
ਅੱਜ ਤੱਕ ਇਹ, ਹਾਂ, ਲੇਜ਼ਰ ਦਾ ਵੀ ਹੋ ਗਿਆ। ਅੱਜ ਇਹ ਸਥਿਤੀ ਹੈ ਵੀ ਛਾਵੇਂ ਬੈਠਣ ਨੂੰ ਕੋਈ ਥਾਂ ਨਹੀਂ ਖੇਤ ਦੇ ਵਿੱਚ। ਅੱਗੇ ਖੇਤਾਂ ਦੇ ਵਿੱਚ ਦੁਪਹਿਰੇ ਕੱਟੇ ਜਾਂਦੇ, ਚਾਦਰੇ ਵਿਛਾ ਕੇ, ਭੂਰੀਆਂ ਕੀੜੀਆਂ ਨਹੀਂ ਹੁੰਦੀਆਂ ਸੀ ਉਦੋਂ। ਇਹ ਮੱਛਰ, ਭੂਰੀਆਂ ਕੀੜੀਆਂ ਜਾਂ ਜਿਹੜਾ ਵੀ ਸਮਾਨ ਸੀ, ਇਹ ਤਾਂ ਜਦੋਂ ਦੇ ਅਸੀਂ ਵੱਧ ਪੜ੍ਹ ਲਿਖ ਕੇ ਕੀਟਨਾਸ਼ਕਾਂ ਦੀ ਵਰਤੋਂ ਕਰਨ ਲੱਗੇ ਆ, ਉਦੋਂ ਦਾ ਹੋਇਆ। ਜਦੋਂ ਸਾਡੇ ਖੇਤਾਂ 'ਚ ਬੇਰੀਆਂ ਸੀ, ਗੜਾਉਂਦਿਆਂ ਵਾਲੀ ਬੇਰੀ, ਛੋਟੇ ਬੇਰਾਂ ਵਾਲੀ ਬੇਰੀ, ਮਲੇ, ਉਦੋਂ ਬੱਚੇ ਵੀ ਜਾਂਦੇ ਸੀ।
ਹੂੰ
ਮੇਰੇ ਯਾਦ ਆ, ਮੈਂ ਖੇਤ ਨੂੰ ਨੰਗੇ ਪੈਰੀ, ਨੰਗੇ ਸਿਰ, ਕੱਲਾ ਕੁੜਤਾ ਪਾ ਕੇ, ਜਿਹਦੇ ਐ ਲੱਗਦਾ ਹੁੰਦਾ ਵੀ ਝੋਲੀ ਹੋਵੇ, ਭੱਜਦੇ ਰਹੇ ਆ। ਤੁਹਾਡੇ ਚੋਂ ਵੀ ਬਹੁਤੇ ਭੱਜਦੇ ਰਹੇ ਹੋਣਗੇ। ਉਦੋਂ ਖੇਤਾਂ ਦੇ ਨਾਲ ਰਿਸ਼ਤੇ ਜੁੜਦੇ ਸੀ।
ਤੇ ਹੁਣ ਬੱਚੇ ਨੂੰ ਅਸੀਂ ਮਾਂ ਕਹਿੰਦੀ ਆ ਇਹ ਲਿਬੜ ਜੂ, ਖੇਤ ਨਹੀਂ ਜਾਣ ਦੇਣਾ ਇਹਨੂੰ, ਕਿਉਂਕਿ ਉਹਨੂੰ ਪਤਾ ਹੁੰਦਾ ਵੀ ਜੇ ਲਿਬੜ ਗਿਆ ਤਾਂ ਜਿਹੜੀ ਮੇਰੀ ਮਸ਼ੀਨ ਹੈ ਕੱਪੜੇ ਧੋਣ ਵਾਲੀ, ਇਹਨੇ ਮੈਲ ਨਹੀਂ ਲਾਉਣੀ, ਮੈਨੂੰ ਧੋਣਾ ਪਊ ਹੱਥ ਨਾਲ। ਇਹ ਵਿਹਲੇਪਣ ਦੀਆਂ ਨਿਸ਼ਾਨੀਆਂ ਨੇ। ਵਿਹਲੇਪਣ ਨੇ ਬਿਮਾਰ ਕਰਤੇ। ਮੇਰੇ ਕੋਲ ਇੱਕ ਦਿਨ ਇੱਕ ਗੱਡੀ ਆ ਕੇ ਰੁਕੀ। ਮੈਂ ਵੀਟ ਗ੍ਰਾਸ ਪਲਾਇਆ ਸੀ ਛੇ ਮਹੀਨੇ ਤੇ ਸੱਤ ਦਿਨ ਖਿਆਲਾ ਕਲਾਂ। ਗੱਡੀ ਆ ਕੇ ਰੁਕੀ, ਮੇਰੀ ਧਾਰ ਨਿਕਲ ਗਈ ਗੱਡੀ ਦੇਖ ਕੇ।
ਅੱਛਾ।
ਗੱਡੀ ਦੇ ਵਿੱਚ ਪੰਜ ਜਾਣੇ, ਇੱਕ ਡਰਾਈਵਰ, ਚਾਰ ਮਰੀਜ਼, ਚਾਰਾਂ ਨੂੰ ਕੈਂਸਰ, ਜਵਾਹਰਕਾ ਰੋਡ ਮਾਨਸਾ।
ਹੂੰ।
ਤੇ ਇੱਕ ਜਿਹੜਾ ਡਰਾਈਵਰ ਸੀ ਉਹ ਕਿਰਤ ਵਾਲਾ ਬੰਦਾ ਸੀ।
ਹੂੰ।
ਦੇਖੋ ਕਿਹੜੀ ਸਥਿਤੀ 'ਚ ਪਹੁੰਚ ਗਏ ਅਸੀਂ।
ਹੂੰ।
ਗੱਡੀ ਪੰਜਾਹ ਲੱਖ ਦੀ, ਸਿਹਤ ਦਵਾਨੀ ਦੀ ਵੀ ਨਹੀਂ।
ਬਿਲਕੁਲ।
ਕੱਪੜੇ ਸਾਡੇ ਪੰਜਾਹ ਹਜ਼ਾਰ ਦੇ, ਬੰਦੇ ਤੋਂ ਥੱਲੇ ਚੀਜ਼ ਡਿੱਗੀ ਚੱਕੀ ਦੀ ਨਹੀਂ, ਦੁੱਕੀ ਦੀ ਨਹੀਂ ਅਸੀਂ।
ਸੰਜੀਦਾ, ਹੂੰ।
ਮਤਲਬ ਅਸੀਂ ਸਾਨੂੰ ਪਤਾ ਹੀ ਨਹੀਂ ਲੱਗਿਆ। ਅਸੀਂ ਪੜ੍ਹਨ ਲੱਗੇ, ਸਾਨੂੰ ਲੱਗਿਆ ਵੀ ਪੈਂਟਾਂ ਹੀ ਇਕੱਲੀਆਂ ਪੜ੍ਹੇ ਲਿਖਿਆਂ ਦੀ ਨਿਸ਼ਾਨੀ ਹੁੰਦੀਆਂ ਨੇ। ਨਹੀਂ, ਤੰਦਰੁਸਤ ਸਿਹਤਾਂ ਵੀ ਪੜ੍ਹੇ ਲਿਖਿਆਂ ਦੀਆਂ ਨਿਸ਼ਾਨੀ ਹੁੰਦੀਆਂ। ਤੁਸੀਂ ਬਿਮਾਰ ਦੇ ਚਾਹੇ ਲੱਖ ਰੁਪਏ ਵਾਲੇ ਕੱਪੜੇ ਪਾ ਦਿਓ, ਸੋਹਣਾ ਨਹੀਂ ਲੱਗਦਾ।
ਹੂੰ।
ਤੰਦਰੁਸਤ ਬੰਦੇ ਦੇ ਚਾਹੇ ਬੋਰੀ ਦੇ ਵਿੱਚ ਮੋਰੀ ਕਰਕੇ ਉਹਦੇ ਗਲ 'ਚ ਪਾ ਦਿਓ, ਉਹ ਵੀ ਐਂ ਲੱਗੂ ਯਾਰ ਬੜਾ ਸਟਾਈਲ ਆ ਇਹਦਾ। ਸਾਡੇ।